ਬਿਨਾਂ ਕਿਰਦਾਰ ਵਾਲੇ ਤਰਨਤਾਰਨ ਦੇ ਮੇਲੇ 'ਚ ਜਾਂ ਗੁਆਚੀਆਂ ਗਾਵਾਂ ਬਿਨਾਂ ਮਾਲਕ ਤੋਂ ਮੂੰਹ ਚੁੱਕ ਕੇ ਉੱਤੇ ਨੂੰ ਵੇਖਦੀਆਂ ਨੇ। ਰਿੰਕੂ ਵਰਗਾ ਬੰਦਾ ਇੱਕ ਸਾਲ ਪਹਿਲੇ ਆਪਣੀ ਮਾਂ ਪਾਰਟੀ ਨੂੰ ਛੱਡ ਕੇ ਗਿਆ, ਫਿਰ ਆਪ ਵੱਲੋਂ ਐਮਪੀ ਬਣਿਆ, ਫਿਰ ਆਪ ਦਾ ਐਮਪੀ ਬਣ ਕੇ ਆਪ ਦੀ ਟਿਕਟ ਲੈ ਕੇ ਭਾਜਪਾ ਚਲਾ ਗਿਆ। ਛਾਨਣਾ ਲਾਈਦਾ ਨਾ ਜੀ ਮੰਡੀ ਦੇ ਵਿੱਚ, ਮਾੜਾ ਦਾਣਾ ਥੱਲੇ ਡਿੱਗ ਪੈਂਦਾ, ਚੰਗਾ ਉੱਤੇ ਰਹਿ ਜਾਂਦਾ। ਹੁਣ ਇਹ ਕਿਸੇ ਨੇ ਸਿਕਿਉਰਿਟੀ ਲੈਣੀ ਹੈ, ਕਿਸੇ ਨੇ ਪੈਸੇ ਲੈਣੇ ਨੇ। ਜਿਨ੍ਹਾਂ ਬੰਦਿਆਂ ਦਾ ਕਿਰਦਾਰ ਹੈ ਨਹੀਂ, ਉਹ ਇਹ ਕੰਮ ਕਰਦੇ ਹੀ ਰਹਿੰਦੇ ਨੇ। ਕਿਰਦਾਰ ਵਾਲੇ ਕਿੱਲੇ ਨਾਲ ਬੱਝੇ ਰਹਿੰਦੇ ਨੇ।
ਕਾਂਗਰਸ ਦੇ ਸੀਨੀਅਰ ਆਗੂ ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਗੁਰਦਾਸਪੁਰ ਦੇ ਕਸਬਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਪਹੁੰਚੇ, ਜਿੱਥੇ ਉਹਨਾਂ ਵੱਲੋਂ ਕਾਂਗਰਸ ਦੇ ਉਮੀਦਵਾਰ ਦੇ ਹੱਕ ਵਿੱਚ ਚੋਣ ਰੈਲੀ ਨੂੰ ਸੰਬੋਧਨ ਕੀਤਾ ਗਿਆ। ਇਸ ਮੌਕੇ ਪ੍ਰਤਾਪ ਸਿੰਘ ਬਾਜਵਾ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕਿਹਾ ਕਿ ਲੋਕ ਕਾਂਗਰਸ ਨੂੰ ਪਿਆਰ ਕਰ ਰਹੇ ਹਨ। ਆਪ ਮੁਹਾਰੇ ਲੋਕ ਕਾਂਗਰਸ ਦੇ ਹੱਕ ਵਿੱਚ ਨਿੱਤਰਨ ਵਾਸਤੇ ਤਿਆਰੀ ਕਰੀ ਬੈਠੇ ਹਨ। ਉਹਨਾਂ ਕਿਸਾਨੀ ਮੁੱਦੇ ਨੂੰ ਲੈ ਕੇ ਕਿਹਾ ਕਿ ਜਦੋਂ ਤੱਕ ਭਗਵੰਤ ਮਾਨ ਅਤੇ ਮੋਦੀ ਤੋਂ ਛੁਟਕਾਰਾ ਨਹੀਂ ਮਿਲਦਾ, ਉਦੋਂ ਤੱਕ ਕਿਸਾਨੀ ਮੁੱਦੇ ਹੱਲ ਨਹੀਂ ਹੋ ਸਕਦੇ, ਕਿਉਂਕਿ ਭਗਵੰਤ ਮਾਨ ਰਬੜ ਦੀ ਮੋਹਰ ਹਨ। ਇਸ ਦੇ ਨਾਲ ਹੀ ਉਹਨਾਂ ਦੂਸਰੀਆਂ ਬੇੜੀਆਂ 'ਚ ਸਵਾਰ ਹੋਣ ਵਾਲੇ ਦਲ ਬਦਲੂਆਂ ਬਾਰੇ ਕਿਹਾ ਕਿ ਅਜਿਹੇ ਲੋਕ ਪੈਸੇ ਤੇ ਤਾਕਤ ਦੇ ਲਾਲਚ ਵਿੱਚ ਦਲ ਬਦਲ ਲੈਂਦੇ ਹਨ, ਪਰ ਜਦੋਂ ਉਹਨਾਂ ਦੀ ਸਰਕਾਰ ਆਏਗੀ, ਉਦੋਂ ਇਹ ਲੋਕ ਸਾਡੇ ਦਰਾਂ ਤੇ ਡੰਡੌਤ ਕਰਦੇ ਨਜ਼ਰ ਆਉਂਦੇ ਹਨ। ਐਸੇ ਲੋਕਾਂ ਦਾ ਕੋਈ ਕਿਰਦਾਰ ਨਹੀਂ ਹੁੰਦਾ। ਸੁਖਬੀਰ ਸਿੰਘ ਬਾਦਲ ਦੀ ਪੰਜਾਬ ਬਚਾਓ ਯਾਤਰਾ ਨੂੰ ਲੈ ਕੇ ਬਾਜਵਾ ਨੇ ਕਿਹਾ ਕਿ ਸੁਖਬੀਰ ਪਹਿਲਾਂ ਆਪਣੇ ਆਪ ਨੂੰ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ, ਪੰਜਾਬ ਨੂੰ ਬਾਅਦ ਵਿੱਚ ਬਚਾ ਲੈਣ।
ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਦਲਿਤਾਂ ਗਰੀਬਾਂ ਦੀ ਆਵਾਜ਼, ਸਰਦਾਰ ਪ੍ਰਤਾਪ ਸਿੰਘ ਜੀ, ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ। ਕਿਸਾਨਾਂ ਦੀ ਆਵਾਜ਼, ਗਰੀਬਾਂ ਦੀ ਆਵਾਜ਼, ਦਲਿਤਾਂ ਦੀ ਆਵਾਜ਼, ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ। ਜਿਨ੍ਹਾਂ ਨੂੰ ਲੋਕੀ ਯਾਦ, ਜਿਹੜਾ ਮਰਜ਼ੀ ਬੰਦਾ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਕਾਦੀਆਂ ਚੱਲ ਜੇ, ਚੰਡੀਗੜ੍ਹ ਚੱਲ ਜੇ, ਇੱਥੋਂ ਤੱਕ ਦਿੱਲੀ ਜਾ ਕੇ ਲੋਕ ਕੰਮ ਲੈਂਦੇ ਆ। ਇਹੋ ਇਹਨਾਂ ਦੀ ਵਡਪਣਾ ਵਾ ਜਿਹੜੀ ਅੱਜ ਲੋਕ ਇਹਨਾਂ ਨੂੰ ਯਾਦ ਕਰਦੇ ਨੇ। ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ। ਸੋ ਆ ਕੇ ਵੇਖ ਰਿਹਾ, ਸੀਆਈਡੀ ਰਿਪੋਰਟਾਂ ਵੇਖੀਆਂ, ਸਾਰਾ ਕੁਝ ਵੇਖਿਆ ਬੈਠਾ ਇੱਥੇ। ਸੋ ਮੈਂ ਬੇਨਤੀ ਕਰੂੰਗਾ ਇੱਕ ਵਾਰੀ ਫੇਰ ਦੁਬਾਰਾ, ਲੋਕਾਂ ਸਿੰਘ ਬਾਜਵਾ।
ਬਹੁਤ ਧੰਨਵਾਦ। ਪੰਜਾਬ ਦੀ ਆਵਾਜ਼, ਕਿਸਾਨਾਂ ਦੀ ਆਵਾਜ਼, ਗਰੀਬਾਂ ਦੀ ਆਵਾਜ਼, ਵਪਾਰੀਆਂ ਦੀ ਆਵਾਜ਼, ਮੇਰੀ ਮੁਰਾਦ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਐਕਸ ਮਿਨਿਸਟਰ ਪੰਜਾਬ। ਬੋਲੇ ਸੋ ਨਿਹਾਲ। ਮੈਂ ਬਾਜਵਾ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਕੋਆਰਡੀਨੇਟਰ ਸਾਹਿਬ ਨੂੰ ਤੇ ਲੱਕੀ ਪੈਲੇਸ ਵਾਲੇ ਨੂੰ, ਜਿਹਨੇ ਇਹ ਪੈਲੇਸ ਦੀ ਸੇਵਾ ਕੀਤੀ, ਹਮੇਸ਼ਾ ਹੀ ਕਰਦਾ ਹੈ।
ਲੱਕੀ ਜੀ ਦਾ ਮੈਂ ਬਹੁਤ ਹੀ ਮਸ਼ਕੂਰ ਹਾਂ, ਐਕਸਟ੍ਰੀਮਲੀ ਥੈਂਕਫੁਲ ਹਾਂ। ਸਾਡਾ ਛੋਟਾ ਵੀਰ ਹੈ, ਸਾਡੇ ਕੋਲ ਸ਼ਬਦ ਨਹੀਂ ਮੈਂ ਕਿਸ ਤਰ੍ਹਾਂ ਉਹਨਾਂ ਦਾ thanks ਕਰ ਸਕਾਂ। ਜਦੋਂ ਵੀ ਪਾਰਟੀ ਨੂੰ ਲੋੜ ਪਏ, ਹਮੇਸ਼ਾ ਉਹਨਾਂ ਨੇ ਬੜੇ ਖਿਲੇ ਮੱਥੇ ਹਮੇਸ਼ਾ ਸਾਨੂੰ ਦੀ ਫੈਸਿਲਿਟੀ ਇੱਥੇ ਪ੍ਰੋਵਾਈਡ ਕੀਤੀ ਹੈ। ਬਹੁਤ ਬਹੁਤ ਸ਼ੁਕਰੀਆ ਲੱਕੀ ਸਾਹਿਬ ਦਾ। ਉਹਨਾਂ ਨੂੰ ਵੀ ਸੱਦੋ। ਆ ਇੱਕ ਕਿੱਥੇ ਨੇ? ਅੱਗੇ ਸੱਦੋ, ਇੱਧਰ ਇਹਨਾਂ ਲੋਕਾਂ ਨੂੰ।
ਬੋਲੇ ਸੋ ਨਿਹਾਲ। ਸਾਰਿਆਂ ਨੂੰ ਬੇਨਤੀ ਆ ਕਿ ਲੰਗਰ ਛਕ ਕੇ ਜਾਣਾ। ਲੰਗਰ ਤਿਆਰ ਕੀਤਾ, ਗੁਰੂ ਕਾ ਲੰਗਰ ਤਿਆਰ ਆ।
ਤਕਰੀਬਨ 8 ਸਾਲ ਤੋਂ ਪਾਰਟੀ 'ਚ ਕੰਮ ਕਰ ਰਹੀ ਸੀ। ਪਾਰਟੀ ਨੇ ਸੋਚਿਆ ਕਿ ਨੁਮਾਇੰਦਗੀ ਤੇ ਇਕਨੋਮਿਕਲੀ ਬੈਕਵਰਡ ਲੋਕਾਂ ਨੂੰ ਸਾਰੇ ਹਿੰਦੁਸਤਾਨ 'ਚ ਵੱਖ-ਵੱਖ ਸੂਬਿਆਂ 'ਚ ਵੱਖ-ਵੱਖ ਕਿਸਮ ਦੀ ਰਿਜ਼ਰਵੇਸ਼ਨਸ ਸਾਥੀਆਂ ਦੇ ਟੈਲੀਫੋਨਾਂ ਤੇ ਹਜ਼ਾਰਾਂ ਦੀ ਤਾਦਾਦ 'ਚ ਆਏ ਨੇ। ਮੈਂ ਕਿਸੇ ਇੱਕ ਵੀ ਵਿਅਕਤੀ ਨੂੰ ਟੈਲੀਫੋਨ ਨਹੀਂ ਕੀਤਾ। ਇੰਨੀ ਜ਼ਰੂਰ ਮੈਂ ਇਹਨਾਂ ਨੂੰ ਕਹੀ ਸੀ, ਯਾਮਨੀ ਗੋਮਰ ਦੇ ਹੱਕ 'ਚ ਇਕੱਠ ਕਰੋ, ਹੋ ਸਕਦਾ ਮੇਰੇ ਕੋਲ ਇਸ ਤੋਂ ਬਾਅਦ ਨਾ ਆਇਆ ਜਾ ਸਕੇ, ਕਿਉਂਕਿ ਮੈਂ ਆਪਣਾ ਹਲਕਾ ਹੀ ਵੇਖਣਾ ਤੇ ਸਾਰੇ ਪੰਜਾਬ ਜਾਣਾ। ਤੋ ਇਸ ਗੱਲ ਕਾਰਨ ਮੈਂ ਆਪਣੇ ਸਾਰੇ ਸਾਥੀਆਂ ਦਾ ਬਹੁਤ ਮਸ਼ਕੂਰ ਹਾਂ ਕਿ ਉਹਨਾਂ ਦੇ ਉਪਰਾਲਾ ਸਦਕਾ ਹੀ ਹਜ਼ਾਰਾਂ ਦੀ ਤਾਦਾਦ 'ਚ ਬੰਦੇ ਆਏ ਨੇ।
ਬੜੀ ਵੱਡੀ ਤਾਦਾਦ 'ਚ ਕਾਂਗਰਸ ਨੂੰ ਛੱਡ ਕੇ ਭਾਜਪਾ 'ਚ ਜਾ ਰਹੇ ਸੀ ਲੋਕ, ਪਰ ਹੁਣ ਫਿਰ ਪਤਾ ਲੱਗਿਆ ਕਿ ਵਾਪਸੀ ਹੋ ਰਹੀ ਹੈ ਕਾਂਗਰਸ ਦੇ ਵਿੱਚ।
ਇਹ ਤੇ ਚੱਲਦਾ ਹੀ ਰਹਿੰਦਾ ਜੀ। ਜਿਨ੍ਹਾਂ ਬੰਦਿਆਂ ਦਾ ਕਿਰਦਾਰ ਹੈ ਨਹੀਂ, ਉਹ ਇਹ ਕੰਮ ਕਰਦੇ ਹੀ ਰਹਿੰਦੇ ਨੇ। ਕਿਰਦਾਰ ਵਾਲੇ ਕਿੱਲੇ ਨਾਲ ਬੱਝੇ ਰਹਿੰਦੇ ਨੇ, ਬਿਨਾਂ ਕਿਰਦਾਰ ਵਾਲੇ ਤਰਨਤਾਰਨ ਦੇ ਮੇਲੇ 'ਚ ਜਾਂ ਗੁਆਚੀਆਂ ਗਾਵਾਂ ਬਿਨਾਂ ਮਾਲਕ ਤੋਂ ਮੂੰਹ ਚੁੱਕ ਕੇ ਉੱਤੇ ਨੂੰ ਵੇਖਦੀਆਂ ਨੇ। ਕਈ ਵੇਖਦੇ ਰਹਿੰਦੇ। ਇਲੈਕਸ਼ਨ, ਇਹ ਇਲੈਕਸ਼ਨ ਦਾ ਟਾਈਮ ਹੈ, ਇਹਦੇ ਵਿੱਚ ਐਕਚੁਅਲ 'ਚ ਪਤਾ ਲੱਗਿਆ ਛਾਨਣਾ ਲਾਈਦਾ ਨਾ ਜੀ ਮੰਡੀ ਦੇ ਵਿੱਚ, ਮਾੜਾ ਦਾਣਾ ਥੱਲੇ ਡਿੱਗ ਪੈਂਦਾ, ਚੰਗਾ ਉੱਤੇ ਰਹਿ ਜਾਂਦਾ। ਇਹ ਛਾਨਣੇ ਹੀ ਲੱਗਦੇ ਫਿਰਦੇ ਨੇ ਹਰ ਪਾਰਟੀ ਦੇ ਵਿੱਚ। ਤੁਸੀਂ ਵੇਖੋ ਕਿੰਨੀ ਆ ਰਿੰਕੂ ਵਰਗਾ ਬੰਦਾ ਇੱਕ ਸਾਲ ਪਹਿਲੇ ਆਪਣੀ ਮਾਂ ਪਾਰਟੀ ਨੂੰ ਛੱਡ ਕੇ ਗਿਆ, ਫਿਰ ਆਪ ਵੱਲੋਂ ਐਮਪੀ ਬਣਿਆ, ਫਿਰ ਆਪ ਦਾ ਐਮਪੀ ਬਣ ਕੇ ਆਪ ਦੀ ਟਿਕਟ ਲੈ ਕੇ ਭਾਜਪਾ ਚਲਾ ਗਿਆ। ਹੁਣ ਇਹ ਕਿਸੇ ਨੇ ਸਿਕਿਉਰਿਟੀ ਲੈਣੀ ਹੈ, ਕਿਸੇ ਨੇ ਪੈਸੇ ਲੈਣੇ ਨੇ। ਤੋ ਇਹ ਬਿਮਾਰੀ ਜਿਹੜੀ ਇਸ ਟਾਈਮ ਪਈ ਜੇ ਪੋਲਟਰੀ ਫਾਰਮਾਂ ਤੇ ਪਿਛਲੇ ਸਾਲਾਂ 'ਚ ਜੋ ਰਾਤ ਨੂੰ ਤੁਸੀਂ ਫੀਡ ਪਾ ਕੇ ਚਲੇ ਜਾਓ, ਸਵੇਰੇ ਪਤਾ ਲੱਗਦਾ ਸਾਰੀਆਂ ਕੁਕੜੀਆਂ ਸਿਰ ਸੁੱਟ ਗਈਆਂ ਨੇ। ਇਹ ਹਾਲ ਇਹਨਾਂ ਦਾ ਜੀ। ਕਿਰਦਾਰ ਵਾਲੇ ਬੰਦੇ ਬਹੁਤ ਥੋੜ੍ਹੇ ਨੇ। ਇਸ ਕਿਸਮ ਦੇ ਜਿਹੜੇ ਬੰਦਿਆਂ ਦਾ ਆਈਡੀਓਲੋਜੀ ਹੈ ਕਿ ਤਾਕਤ 'ਚ ਰਹਿਣਾ, ਜਿਨ੍ਹਾਂ ਲੋਕਾਂ ਦਾ ਇਹ ਹੈ ਕਿ ਤਾਕਤ 'ਚ ਹੀ ਰਹਿਣਾ ਹੈ, ਤੇ ਤਾਕਤ ਦੇ ਵਿੱਚ ਉਹੀ ਬੰਦੇ ਫਿਰ ਉਹਨਾਂ ਨੂੰ ਕਿਹੜੀ ਪਾਰਟੀ ਝੱਲ ਸਕਦੀ ਹੈ? ਉਹਨਾਂ ਨੂੰ ਜਾਂ ਭਾਜਪਾ ਝੱਲ ਸਕਦੀ ਜਿਹੜੀ ਸੈਂਟਰ 'ਚ, ਜਾਂ ਜਿਹੜੀ ਸੂਬੇ ਦੇ ਵਿੱਚ ਉਹ ਝੱਲ ਸਕਦੀ ਹੈ। ਨੀਲੇ ਰੰਗ ਦੇ ਨੋਟ ਵੀ ਉਹੀ ਦੇ ਸਕਦੇ ਨੇ, ਪੋਜੀਸ਼ਨਾਂ ਵੀ ਉਹੀ ਦੇ ਸਕਦੇ ਨੇ। ਤੇ ਜਿੱਦਣ ਸਾਡੀ ਇਲੈਕਸ਼ਨ ਆਣੀ ਹੈ, ਸਾਡੇ ਦਰਵਾਜ਼ਿਆਂ ਦੇ ਬਾਹਰ ਲਾਈਨ ਲਾ ਕੇ ਡੰਡੌਤ ਕਰਦੇ ਹੋਣੇ ਨੇ। ਆਹ ਇਹਨਾਂ ਦਾ ਹਾਲ ਹੈ।
ਕਿਸਾਨਾਂ ਦੇ ਮੁੱਦੇ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਕਿਸਾਨਾਂ ਦਾ ਵੇਖੋ, ਗੱਲ ਇਸ ਤਰ੍ਹਾਂ ਹੈ, ਕਿਸਾਨਾਂ ਦਾ ਮੁੱਦਾ ਉਦਣ ਹੱਲ ਹੋਣਾ ਜਿੱਦਣ ਮੋਦੀ ਤੋਂ ਖਹਿੜਾ ਛੁੱਟਿਆ ਤੇ ਭਗਵੰਤ ਤੋਂ ਖਹਿੜਾ ਛੁੱਟਿਆ, ਕਿਉਂਕਿ ਭਗਵੰਤ ਰਬੜ ਸਟੈਂਪ ਹੈ। ਵੇਖੋ, ਕੁੰਵਰ ਵਿਜੇ ਪ੍ਰਤਾਪ ਨੇ ਕਲੀਅਰ ਕੱਟ ਇਹ ਗੱਲ ਕਹੀ ਹੈ ਕਿ ਜਿੱਦਣ ਕੇਜਰੀਵਾਲ ਸਾਹਿਬ ਫੜੇ ਗਏ ਨੇ, ਉਦਣ ਸਾਰੀ ਰਾਤ ਭਗਵੰਤ ਦੇ ਘਰ ਭੰਗੜਾ ਪੈਂਦਾ ਰਿਹਾ। ਉਹਨੇ ਸ਼ੁਕਰ ਕੀਤਾ ਮਸਾਂ ਕਿਤੇ ਫੜਿਆ ਗਿਆ। ਇਹਨੂੰ ਇਹ ਸੀ ਕਿ ਮੈਨੂੰ ਇਹ ਕਨਵੀਨਰ ਬਣਾਉਣਗੇ ਆਪ ਦਾ। ਉਹ ਵੀ ਸਿਆਣਾ ਸੀ ਕੇਜਰੀਵਾਲ, ਉਹਨੇ ਆਪਣੀ ਧਰਮ ਪਤਨੀ ਅੱਗੇ ਕਰ ਦਿੱਤੀ, ਅਸਤੀਫਾ ਦਿੱਤਾ ਨਹੀਂ, ਨਹੀਂ ਤੇ ਇਹਦੇ ਵਰਗੇ ਤੇ ਕਈ ਬੈਠੇ ਸੀ ਇੱਥੇ ਸਾਂਭਣ ਵਾਸਤੇ ਕੰਮ 'ਚ। ਬਗਾਨੇ ਮਾਲ ਤੇ ਇਹਨਾਂ ਦਾ ਧਿਆਨ ਸੀ ਕਿ ਪੈਲੀ ਖਾਲੀ ਹੋਏਗੀ ਤੇ ਅਸੀਂ ਕਬਜ਼ਾ ਲਾਂਗੇ। ਉਹ ਖੁੱਲਿਆ, ਉਹ ਕਬਜ਼ਾ ਨਹੀਂ ਮਿਲਿਆ ਇਹਨਾਂ ਨੂੰ। ਹਾਂਜੀ।
ਪਾਰਟੀ ਨੇ ਨਵਾਂ ਚਿਹਰਾ ਦਿੱਤਾ ਲੋਕ ਸਭਾ ਹੁਸ਼ਿਆਰਪੁਰ ਨੂੰ, ਕੀ ਕਹਿਣਾ ਚਾਹੁੰਦੇ?
ਕੁਝ ਵੇਖੋ, ਸਾਰਿਆਂ ਨਾਲੋਂ ਵੱਡੀ ਗੱਲ ਕੀ ਹੈ ਕਿ ਕਾਂਗਰਸ ਨੇ ਬਿਲਕੁਲ ਹੀ ਦੋ ਚਿਹਰੇ ਔਰਤਾਂ ਨੂੰ ਦਿੱਤੀਆਂ, ਦੋ ਸੀਟਸ, ਇੱਕ ਦਿੱਤੀ ਹੁਸ਼ਿਆਰਪੁਰ ਤੇ ਇੱਕ ਫਰੀਦਕੋਟ। ਦੋਨੋਂ ਹੀ ਜਿਹੜੀਆਂ ਨੇ ਬਿਲਕੁਲ ਪੜ੍ਹੀਆਂ ਲਿਖੀਆਂ ਯੰਗ ਕੈਂਡੀਡੇਟਸ ਨੇ, ਜਾਂ ਸਧਾਰਨ ਘਰਾਂ ਚੋਂ ਨੇ, ਕੋਈ ਪੋਲੀਟੀਕਲ ਬੈਕਗਰਾਉਂਡ ਹੈ ਨਹੀਂ। ਤੋ ਇਹੀ ਲੋਕਾਂ ਨੂੰ ਅਸੀਂ ਇੰਸਪਾਇਰ ਕਰ ਰਹੇ ਹਾਂ ਕਿ ਕਾਂਗਰਸ ਬਿਹਤਰੀਨ ਕੈਂਡੀਡੇਟਸ ਦੇ ਕੇ ਆ ਰਹੀ, ਤੁਹਾਡੀ ਵਧੀਆ ਲੜਾਈ। ਵੇਖੋ, ਅੱਧੇ ਬੰਦੇ ਤੇ ਮੈਂ ਵੇਖੇ ਨੇ ਪਾਰਲੀਮੈਂਟ 'ਚ 5 ਸਾਲ ਕੋਈ ਇੱਕ ਸਵਾਲ ਤੱਕ ਵੀ ਨਹੀਂ ਕਰਦੇ। ਉਹ ਸਮੋਸੇ ਤੇ ਡੋਸੇ ਖਾ ਕੇ ਉੱਥੋਂ ਵਾਪਸ ਆ ਜਾਂਦੇ। ਘੱਟ ਤੋਂ ਘੱਟ ਇਹ ਜਿਹੜੇ ਪੜ੍ਹੇ ਲਿਖੇ ਹੋਣਗੇ, ਸਵਾਲ ਤੇ ਉਹ ਹੀ ਚੁੱਕੇਗਾ ਨਾ ਜੀ।
ਪੰਜਾਬ ਬਚਾਓ ਯਾਤਰਾ ਕਿੱਦਾਂ ਵੇਖਦੇ ਹੋ ਜੀ ਸੁਖਬੀਰ ਦੀ?
ਉਹ ਤੇ ਆਪਣੇ ਆਪ ਨੂੰ ਹੀ ਬਚਾ ਲੈਣ, ਇੰਨਾ ਹੀ ਬੜਾ ਜੀ। ਪੰਜਾਬ ਬਚਾਓ।
Thank you sir, thank you.